ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਆਪਣੀ ਇੱਕ ਹੋਰ ਕਵਿਤਾ ਨਾਲ ਸਾਂਝ ਪਵਾ ਰਿਹਾ, ਜਿਹਨੂੰ ਗਜ਼ਲ ਕਹਿ ਸਕਦੇ ਹਾਂ। ਇਹ ਸਤਾਰਾਂ ਤਿੰਨ ਦੋ ਹਜ਼ਾਰ ਚੌਦਾਂ ਨੂੰ ਲਿਖੀ ਗਈ ਸੀ ਜੀ। ਆਓ ਆਪਾਂ ਕਵਿਤਾ ਵੱਲ ਝਾਤ ਮਾਰਦੇ ਹਾਂ। ਰੋਂਦੇ ਨੇ ਲਫ਼ਜ਼ ਪਿਆਰੇ, ਡਿੱਗੇ ਨੇ ਅੰਬਰੋਂ ਤਾਰੇ। ਰੋਂਦੇ ਨੇ ਲਫ਼ਜ਼ ਪਿਆਰੇ, ਡਿੱਗੇ ਨੇ ਅੰਬਰੋਂ ਤਾਰੇ। ਮੌਸਮ ਕੀ ਬਦਲੇ ਨੇ, ਬਦਲ ਗਏ ਨੇ ਸਭ ਨਜ਼ਾਰੇ। ਰੋਂਦੇ ਨੇ ਲਫ਼ਜ਼ ਪਿਆਰੇ, ਡਿੱਗੇ ਨੇ ਅੰਬਰੋਂ ਤਾਰੇ। ਕੀ ਮੌਸਮ ਬਦਲੇ ਨੇ, ਬਦਲ ਗਏ ਨੇ ਨਜ਼ਾਰੇ। ਮਰਹੂਮ ਹੀ ਰੱਖਿਆ ਏ ਸਦਾ ਜ਼ਿੰਦਗੀ ਨੇ ਸਾਥੋਂ। ਮਰਹੂਮ ਹੀ ਰੱਖਿਆ ਏ ਸਦਾ ਜ਼ਿੰਦਗੀ ਨੇ ਸਾਥੋਂ, ਉਹਨਾਂ ਚਿਹਰਿਆਂ ਤੋਂ ਜੋ ਲੱਗੇ ਸਾਨੂੰ ਪਿਆਰੇ। ਮਰਹੂਮ ਹੀ ਰੱਖਿਆ ਏ ਸਦਾ ਜ਼ਿੰਦਗੀ ਨੇ ਸਾਥੋਂ, ਉਹਨਾਂ ਚਿਹਰਿਆਂ ਤੋਂ ਜੋ ਲੱਗੇ ਸਾਨੂੰ ਪਿਆਰੇ। ਪਰ ਦਿਲ ਤਾਂ ਲਗਾ ਲਿਆ ਤੇ ਨਹੀਂ ਵਿਚਾਰਿਆ। ਪਰ ਦਿਲ ਤਾਂ ਲਗਾ ਲਿਆ, ਨਹੀਂ ਵਿਚਾਰਿਆ, ਇੱਕ ਪਾਸੜ ਵਿਸ਼ਵਾਸ ਨੂੰ ਮਿਲਦੇ ਨਾ ਹੁੰਗਾਰੇ। ਪਰ ਦਿਲ ਤਾਂ ਲਗਾ ਲਿਆ ਤੇ ਨਹੀਂ ਵਿਚਾਰਿਆ, ਇੱਕ ਪਾਸੜ ਵਿਸ਼ਵਾਸ ਨੂੰ ਮਿਲਦੇ ਨਾ ਹੁੰਗਾਰੇ। ਮੈਂ ਤੜਫ ਕੇ ਸੌਂ ਗਿਆ ਕੱਲ੍ਹ ਰਾਤ ਉਹਦੀ ਯਾਦ 'ਚ। ਮੈਂ ਤੜਫ ਕੇ ਸੌਂ ਗਿਆ ਕੱਲ੍ਹ ਰਾਤ ਉਹਦੀ ਯਾਦ 'ਚ। ਮੈਂ ਫੇਰ ਸੁਬਾਹ ਉੱਠਿਆ ਤੇ ਲੋਚੇ ਉਹਦੇ ਦੀਦਾਰੇ। ਮੈਂ ਤੜਫ ਕੇ ਸੌਂ ਗਿਆ ਕੱਲ੍ਹ ਕੱਲ੍ਹ ਰਾਤ ਉਹਦੀ ਯਾਦ 'ਚ। ਮੈਂ ਫੇਰ ਸੁਬਾਹ ਉੱਠਿਆ ਤੇ ਲੋਚੇ ਉਹਦੇ ਦੀਦਾਰੇ। ਬੜੀ ਸਸਤੀ ਕੀਮਤ 'ਤੇ ਉਹਦੇ ਨਾਮ ਕਰ ਦਿੱਤੇ। ਬੜੀ ਸਸਤੀ ਕੀਮਤ 'ਤੇ ਉਹਦੇ ਨਾਮ ਕਰ ਦਿੱਤੇ, ਖੁਸ਼ਕ ਬੁੱਲ੍ਹਾਂ ਦੇ ਹਾਸੇ, ਤਸੀਆਂ ਅੱਖਾਂ ਦੇ ਹੰਝ ਸਾਰੇ। ਬੜੀ ਸਸਤੀ ਕੀਮਤ 'ਤੇ ਉਹਦੇ ਨਾਮ ਕਰ ਦਿੱਤੇ, ਖੁਸ਼ਕ ਬੁੱਲ੍ਹਾਂ ਦੇ ਹਾਸੇ, ਤਸੀਆਂ ਅੱਖਾਂ ਦੇ ਹੰਝ ਸਾਰੇ। ਚਰਚਾ ਸੀ ਨਗਰ ਅੰਦਰ ਤੇਰੇ ਉੱਚੇ ਰੁਤਬਿਆਂ ਦਾ। ਚਰਚਾ ਸੀ ਨਗਰ ਅੰਦਰ ਤੇਰੇ ਉੱਚੇ ਰੁਤਬਿਆਂ ਦਾ, ਮੇਰੇ ਹਾਲ ਦੀ ਤਸਦੀਕ ਕੌਣ ਕਰਦਾ ਮੁਟਿਆਰੇ। ਚਰਚਾ ਸੀ ਨਗਰ ਅੰਦਰ ਤੇਰੇ ਉੱਚੇ ਰੁਤਬਿਆਂ ਦਾ, ਮੇਰੇ ਹਾਲ ਦੀ ਤਸਦੀਕ ਕੌਣ ਕਰਦਾ ਮੁਟਿਆਰੇ। ਇਹ ਸ਼ਹਿਰ ਤੇਰਾ, ਗਲੀਆਂ, ਦੀਵਾਰ, ਦਰ ਅਤੇ ਘਰ। ਇਹ ਸ਼ਹਿਰ ਤੇਰਾ, ਗਲੀਆਂ, ਦੀਵਾਰ, ਦਰ ਅਤੇ ਘਰ, ਛੱਡ ਦੇਵਾਂ ਤੂੰ ਆਪ ਸਹੀ, ਆਵਾਂ ਨਾ ਮੁੜ, ਤੂੰ ਆਖ ਸਹੀ, ਆਵਾਂ ਨਾ ਮੁੜ ਦੁਬਾਰੇ।
ਇਹ ਸ਼ਹਿਰ ਤੇਰਾ, ਗਲੀਆਂ, ਦੀਵਾਰ, ਦਰ ਅਤੇ ਘਰ, ਛੱਡ ਦੇਵਾਂ ਤੂੰ ਆਖ ਸਹੀ, ਆਵਾਂ ਨਾ ਮੁੜ ਦੁਬਾਰੇ। ਨੀਂਦਰ ਤੇਰੀ ਦੀ ਕੁੱਖੋਂ ਜੰਮਿਆ ਨਾ ਖ਼ਾਬ ਮੇਰਾ, ਨੀਂਦਰ ਤੇਰੀ ਦੀ ਕੁੱਖੋਂ ਜੰਮਿਆ ਨਾ ਖ਼ਾਬ ਮੇਰਾ, ਮੇਰੇ ਲੂੰ ਲੂੰ ਦੇ ਅੰਦਰ ਚੁੱਭ ਰਹੇ ਨੇ ਤੇਰੇ ਕਾਰੇ। ਦੇਖਿਆ ਨਹੀਂ ਮੁੱਦਤ ਤੋਂ ਸ਼ੀਸ਼ਾ ਮੈਂ ਇਸੇ ਖਾਤਰ, ਦੇਖਿਆ ਨਹੀਂ ਮੁੱਦਤ ਤੋਂ ਇਹ ਸ਼ੀਸ਼ਾ ਮੈਂ ਇਸੇ ਖਾਤਰ, ਨਹੀਂ ਮਿਲਣੀ ਜਦ ਕਿ ਕੋਈ ਖ਼ਬਰ ਮੇਰੇ ਬਾਰੇ। ਦੇਵੇ ਨਾ ਕੋਈ ਦਿਲਾਸਾ, ਬਖਸ਼ੇ ਨਾ ਕੋਈ ਢਾਰਸ, ਦੇਵੇ ਨਾ ਕੋਈ ਦਿਲਾਸਾ, ਬਖਸ਼ੇ ਨਾ ਕੋਈ ਢਾਰਸ, ਤਨਹਾਈਆਂ ਦੇ ਵਕਤ 'ਚ ਪੁੱਛਣ ਨਾ ਹਾਲ ਅਦਾਰੇ। ਅਗਨੀ ਦੀ ਬੁੱਕਲ ਮਾਰ ਕੇ ਸਦਮੇ ਸੌ ਸਹਾਰ ਕੇ, ਅਗਨੀ ਦੀ ਬੁੱਕਲ ਮਾਰ ਕੇ ਸਦਮੇ ਸੌ ਸਹਾਰ ਕੇ, ਵਗਿਆ ਮੈਂ ਜਾ ਰਿਹਾ ਹਾਂ ਖੋਰ ਖੋਰ ਕੇ ਕਿਨਾਰੇ। ਠੱਗਦਾ ਹੈ ਥਲਾਂ ਉੱਪਰ ਜਿਉਂ ਮਿਰਾਜ ਪਾਣੀਆਂ ਦਾ, ਠੱਗਦਾ ਹੈ ਥਲਾਂ ਉੱਪਰ ਜਿਉਂ ਮਿਰਾਜ ਪਾਣੀਆਂ ਦਾ, ਪਾਣੀ ਦੀ ਤਹਿ ਅੰਦਰ ਵੀ ਇਉਂ ਥਲੀ ਝਲਕਾਰੇ। ਸੁਣ ਸੁਣ ਕੇ ਦਰਦ ਪੀਤਾ, ਚੁੱਪਾਂ ਨੇ ਸਬਰ ਕੀਤਾ, ਸੁਣ ਸੁਣ ਕੇ ਦਰਦ ਪੀਤਾ, ਚੁੱਪਾਂ ਨੇ ਸਬਰ ਕੀਤਾ, ਉਹ ਗੀਤ ਕਿਸ ਲਈ ਕੀਤਾ, ਗਾਉਂਦੇ ਸਨ ਜੋ ਵਣਜਾਰੇ। ਸੁਣ ਸੁਣ ਕੇ ਦਰਦ ਪੀਤਾ, ਚੁੱਪਾਂ ਨੇ ਸਬਰ ਕੀਤਾ, ਉਹ ਗੀਤ ਕਿਸ ਲਈ ਕੀਤਾ, ਗਾਉਂਦੇ ਸਨ ਜੋ ਵਣਜਾਰੇ। ਚੀਕ ਨੇ ਉੱਠੇ ਦਰਦ ਇਉਂ ਸਿਹਰ ਗਈ ਹੈ ਰੂਹ ਵੀ, ਚੀਕ ਨੇ ਉੱਠੇ ਦਰਦ ਇਉਂ ਸਿਹਰ ਗਈ ਹੈ ਰੂਹ ਵੀ, ਮਰਹਮ ਜਾਣ ਕੇ ਕਿਸੇ ਨੇ ਧਰ ਦਿੱਤੇ ਅੰਗਾਰੇ। ਚੀਕ ਉੱਠੇ ਚੀਕ ਨੇ ਉੱਠੇ ਦਰਦ ਇਉਂ ਸਿਹਰ ਗਈ ਹੈ ਰੂਹ ਵੀ, ਮਰਹਮ ਜਾਣ ਕੇ ਕਿਸੇ ਧਰ ਦਿੱਤੇ ਨੇ ਅੰਗਾਰੇ। ਸੋਚਾਂ ਦੇ ਜੰਗਾਲ ਗਾਹੇ, ਭੀੜਾਂ ਦੇ ਜਸ਼ਨ ਛਾਣੇ, ਮਾਫ਼ ਕਰਨਾ, ਸੋਚਾਂ ਦੇ ਜੰਗਲ ਗਾਹੇ, ਭੀੜਾਂ ਦੇ ਜਸ਼ਨ ਛਾਣੇ, ਸਾਕਾਂ ਦੇ ਸਾਕ ਸਾਹੇ, ਥਿਆਏ ਨਾ ਪਰ ਸਹਾਰੇ। ਸੋਚਾਂ ਦੇ ਜੰਗਲ ਗਾਹੇ, ਭੀੜਾਂ ਦੇ ਜਸ਼ਨ ਛਾਣੇ, ਸਾਕਾਂ ਦੇ ਸਾਕ ਸਾਹੇ, ਥਿਆਏ ਨਾ ਪਰ ਸਹਾਰੇ। ਰੋਂਦੇ ਨੇ ਲਫ਼ਜ਼ ਪਿਆਰੇ, ਡਿੱਗੇ ਨੇ ਅੰਬਰੋਂ ਤਾਰੇ, ਕੀ ਮੌਸਮ ਬਦਲੇ ਨੇ, ਬਦਲ ਗਏ ਨੇ ਨਜ਼ਾਰੇ। ਧੰਨਵਾਦ ਦੋਸਤੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।